ਪੇਚਾਂ ਵਾਲੀ ਪੱਗ ਉੱਤੇ ਕਲਗੀ ਲਗਾ ਕੇ, ਲੋਕਾਂ ਵਾਲੀ ਜੁੱਤੀ ਨਾਲ ਸ਼ੇਰਵਾਨੀ ਪਾ ਕੇ। ਦਿਲ ਤਾਂ ਬਹੁਤ ਹੀ ਕਰਦਾ ਏ ਮੇਰਾ ਮਿਲਣ ਆਉਣ ਨੂੰ। ਹੋਠਾਂ ਤੇ ਹਾਸਾ ਮਰ ਗਿਆ, ਦੰਦਾਂ ਸਾ ਰਹਿ ਗਿਆ, ਇਹੀ ਰਹਿਣ ਦੇ ਹਾਸਿਆਂ ਦਾ ਭਰਮ ਪਾਉਣ ਨੂੰ।
ਅੱਜ ਆਖਰੀ ਦਿਨ ਹੈ ਜਿਹੜਾ ਵਾ ਹੈਰੀਟੇਜ ਫੈਸਟੀਵਲ ਦਾ ਕਪੂਰਥਲੇ ਦੇ ਵਿੱਚ, ਕੀ ਕਹਿਣਾ ਚਾਹੋਗੇ?
ਦੇਖੋ, ਇਹ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਬਹੁਤ ਹੀ ਸੋਹਣਾ ਉਪਰਾਲਾ ਹੈ ਕਿ ਜਿਨ੍ਹਾਂ ਨੂੰ ਪੰਜਾਬੀਆਂ ਨੂੰ ਮੁੜ ਤੋਂ ਆਪਣੇ ਵਿਰਸੇ ਦੇ ਨਾਲ ਜੋੜਨ ਲਈ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਇਹੋ ਜਿਹਾ ਪ੍ਰੋਗਰਾਮ ਉਲੀਕੇ ਨੇ। ਮੈਂ ਆਪਣੇ ਵੱਲੋਂ ਔਰ ਸਮੂਹ ਕਪੂਰਥਲਾ ਨਿਵਾਸੀਆਂ ਵੱਲੋਂ ਮਾਨ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇਹ ਮੇਲਾ ਇਹੋ ਜਿਹਾ ਸਾਨੂੰ ਜਿਹੜੇ ਪ੍ਰੋਗਰਾਮ ਦਾ ਆਨੰਦ ਮਾਣਨ ਲਈ ਸਾਨੂੰ ਮੌਕਾ ਦਿੱਤਾ। ਇੱਥੇ ਇਹ ਹੈ ਕਿ 2 ਦਿਨ ਬਾਰਿਸ਼ ਹੁੰਦੀ ਰਹੀ, ਪ੍ਰੋਗਰਾਮ ਨਹੀਂ ਹੋ ਸਕਿਆ। ਅੱਜ ਵਾਲਾ ਪ੍ਰੋਗਰਾਮ ਲੋਕੀ ਬਹੁਤ ਹੁੰਮ ਹੁਮਾ ਕੇ ਪਹੁੰਚੇ ਨੇ, ਲੋਕਾਂ ਦਾ ਵੀ ਧੰਨਵਾਦ ਔਰ ਮਾਨ ਸਾਹਿਬ ਦਾ ਦੁਬਾਰਾ ਤੋਂ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਨੂੰ ਇਹੋ ਜਿਹਾ ਜਿਹੜੀ ਮੌਕਾ ਦਿੱਤਾ ਕਿ ਅਸੀਂ ਆਪਣੇ ਵਿਰਸੇ ਨਾਲ ਜੁੜ ਸਕੀਏ।
ਜੇ ਆਪਾਂ ਗੱਲ ਕਰੀਏ ਅੱਜ ਆਖਰੀ ਦਿਨ ਆ ਤੇ ਕਿੰਨਾ ਕੁ ਜਿਹੜਾ ਰਸ਼ ਜਿਹੜਾ ਵਾ ਕਪੂਰਥਲਾ ਵਾਸੀਆਂ ਵੱਲੋਂ ਇਹਦੇ ਵਿੱਚ ਪਾਇਆ ਗਿਆ ਤੇ ਕਿਹੜਾ ਕਲਾਕਾਰ ਲੱਗਾ ਜੀ?
ਦੇਖੋ, ਪਹਿਲਾਂ 2 ਦਿਨ ਤੇ ਬਾਰਿਸ਼ ਕਰਕੇ ਪ੍ਰੋਗਰਾਮ ਬਿਲਕੁਲ ਹੀ ਨਹੀਂ ਹੋ ਸਕਿਆ। ਅੱਜ ਲੋਕਾਂ ਨੂੰ ਜਿੱਦਾਂ ਪਤਾ ਲੱਗਿਆ, ਮੌਸਮ ਬਹੁਤ ਸੋਹਣਾ ਸੀ, ਸਾਰਾ ਕਪੂਰਥਲਾ ਦੇ ਲਾਗੇ ਬੰਨੇ ਦੇ ਪਿੰਡਾਂ ਦੇ ਔਰ ਜਿਹੜੇ ਹੋਰ ਛੋਟੇ ਜਿਹੜੇ ਸ਼ਹਿਰ ਹੈ, ਖਾਸ ਕਰ ਖਡੂਰ ਸਾਹਿਬ, ਗੋਇੰਦਵਾਲ ਸਾਹਿਬ ਤੋਂ ਵੀ ਲੋਕ ਇੱਥੇ, ਸੁਲਤਾਨਪੁਰ ਔਰ ਭੁਲੱਥ ਤੋਂ ਵੀ ਲੋਕ ਇੱਥੇ ਪਹੁੰਚੇ ਨੇ। ਮੈਂ ਉਹ ਸਾਰੇ ਲੋਕੀ ਜਿਹੜੇ ਆ ਬਹੁਤ ਹੀ ਉਤਸ਼ਾਹ ਨਾਲ ਇਸ ਜੇ ਮੇਲੇ ਵਿੱਚ ਸ਼ਾਮਲ ਹੋਏ ਨੇ।
ਪੈਂਦਾ ਵੇਖ ਤਾੜੀ ਲੋਕਾਂ ਨੇ ਵਜਾਈ ਹੋਵੇ, ਇੱਕ ਜ਼ੋਰ ਨਾਲ ਪਹਿਲਾ ਡੇਢ ਅੰਗ ਲਿਆ ਕੇ। ਵਾਰੀ ਵਾਰੀ ਤੁਹਾਡੀ ਨਜ਼ਰ ਕਰਦੇ ਹਾਂ।
ਤੇ ਕੀ ਨਾਮ ਆਪਣਾ?
ਹੀਨਾ।
ਠੀਕ ਹੈ, ਕੀ ਕਹਿਣਾ ਚਾਹੋਗੇ ਅੱਜ ਸੈਨਿਕ ਸਕੂਲ ਦੇ ਵਿੱਚ ਜਿਹੜਾ ਹੈਰੀਟੇਜ ਫੈਸਟੀਵਲ ਜਿਹੜਾ ਮਨਾਇਆ ਜਾ ਰਿਹਾ, ਮੇਲਾ ਇੱਕ ਵਾਰ ਪੰਜਾਬ ਸਰਕਾਰ ਵੱਲੋਂ ਲਾਇਆ ਗਿਆ, ਕਿੱਦਾਂ ਦਾ ਲੱਗਾ?
ਬਹੁਤ ਵਧੀਆ ਆ, ਫੰਕਸ਼ਨ ਹੈਗਾ ਵਾ ਬੱਚਿਆਂ ਲਈ, ਰਾਈਡਸ ਹੈਗੀਆਂ ਵਾ, ਸਮਾਨ ਹੈਗਾ ਕਾਫੀ ਖਾਣ ਪੀਣ ਨੂੰ ਆ, ਮਤਲਬ ਕਿ ਬਹੁਤ ਵਧੀਆ ਹੈਗਾ ਵਾ ਕਿ ਵਿਜ਼ਿਟ ਕਰਨਾ ਚਾਹੀਦਾ ਹੈ ਹਰ ਇੱਕ ਮੂਮੈਂਟ ਨੂੰ, ਮਤਲਬ ਕਿ ਇੰਜੋਏ ਕਰਨਾ ਚਾਹੀਦਾ ਹੈਗਾ ਆ।
ਪਰ ਇਸ ਤਰ੍ਹਾਂ ਦਾ ਮੇਲਾ ਤੁਹਾਨੂੰ ਚਾਹੀਦਾ ਲੱਗਦਾ ਕਿ ਲੱਗਣੇ ਚਾਹੀਦੇ ਆ ਪੰਜਾਬ ਸਰਕਾਰ ਨੂੰ?
ਮੇਰਾ ਇਹੀ ਕਹਿਣਾ ਹੈ। ਬਿਲਕੁਲ, ਬਿਲਕੁਲ, ਬੱਚਿਆਂ ਨੂੰ ਪਤਾ ਲੱਗਦਾ ਆ, ਆਪਣੇ ਕਲਚਰ ਬਾਰੇ ਪਤਾ ਲੱਗਦਾ ਆ ਕਿ ਕੀ ਯੂਥ ਹੈਗਾ ਆਪਣਾ, ਸੋ ਹੋਣਾ ਚਾਹੀਦਾ ਆ।
ਤੁਸੀਂ ਕਿੱਥੋਂ ਆਏ ਹੋ?
ਕਪੂਰਥਲਾ ਲੋਕਲ।
ਤੇ ਇਹ ਇਕੱਲੇ ਬਾਜ਼ਾਰ ਦੇਖਣ ਆਏ ਹੋ ਕਿ ਅੱਜ ਜਿਹੜਾ ਸਿੰਗਰ ਇੱਥੇ ਮਨਮੋਹਨ ਵਾਰਿਸ ਲੱਗਾ ਵਾ, ਉਹਨੂੰ ਵੀ ਸੁਣਨ ਆਏ ਹੋ?
ਇਕੁਅਲ ਸੇਮ, ਉਹਨਾਂ ਨੂੰ ਵੀ ਦੇਖਾਂਗੇ, ਰਾਈਡਸ ਵੀ ਲਵਾਂਗੇ, ਖਾਵਾਂ ਪੀਵਾਂਗੇ ਵੀ, ਸਭ ਕੁਝ ਮਤਲਬ ਆਲ।
ਠੀਕ।
ਬਾਬਾ ਜੀ, ਅੱਜ ਦੇ ਜਿਹੜੇ ਮੇਲੇ ਹੋਇਆ ਹੈ, ਇਸ ਬਾਰੇ ਕੀ ਸੁਨੇਹਾ ਦੇਣਾ ਚਾਹੁੰਦੇ ਕਿ ਪੰਜਾਬ ਸਰਕਾਰ ਵੱਲੋਂ ਜਿਹੜੇ ਮੇਲੇ ਕਰਾਏ ਜਾ ਰਹੇ ਨੇ, ਲਗਾਤਾਰ ਸੱਭਿਆਚਾਰਕ ਮੇਲੇ ਕਰਾਏ ਜਾ ਰਹੇ ਨੇ, ਕੀ ਕਹਿਣਾ ਚਾਹੋਗੇ?
ਕਿਉਂਕਿ ਬਹੁਤ ਕੁਝ ਜਿਹੜਾ ਹੈਗਾ ਨਵੇਂ ਯੁੱਗ ਦੇ ਵਿੱਚ ਅਸੀਂ ਆ ਗਏ ਹਾਂ, ਬਹੁਤ ਕੁਝ ਬਦਲ ਗਿਆ, ਬਹੁਤ ਕੁਝ ਸਾਡਾ ਪੁਰਾਣੀ ਵਿਰਾਸਤ ਹੈ ਜਿਹਦੇ ਵਾਸਤੇ ਸਾਡੇ ਗੀਤ, ਪੁਰਾਣੇ ਕਲਾਕਾਰ, ਉਹ ਸਮਾਜ ਨੂੰ ਸੇਧ ਦੇਣ ਵਾਲੇ ਕੁਝ ਉਹ ਗੀਤ ਜਿਹੜੇ ਸਮਾਜ ਨੂੰ ਚੰਗੇ ਪਾਸੇ ਲੈ ਕੇ ਜਾਂਦੇ ਆ, ਉਹਨਾਂ ਕਲਾਕਾਰਾਂ ਨੂੰ, ਕਿਉਂਕਿ ਕਲਾ ਇਹ ਤਾਂ ਹੀ ਅੱਗੇ ਵਧਦੀ ਹੈ ਜੇ ਉਹਨੂੰ ਕਲਾਕਾਰਾਂ ਨੂੰ ਸੁਣਨ ਵਾਲਾ ਵੀ ਹੋਣ। ਸੋ ਪੰਜਾਬ ਸਰਕਾਰ ਨੇ ਜਿੰਨੇ ਵੀ ਇਹ ਕਲਾਕਾਰ ਉਹਨਾਂ ਦੇ ਮੇਲੇ ਕਰਾ ਕੇ ਪੁਰਾਣੇ ਸੱਭਿਆਚਾਰ ਨੂੰ, ਨੌਜਵਾਨਾਂ ਨੂੰ ਜਿਹੜਾ ਹੈ ਇਹ ਖੇਡ ਮੇਲਿਆਂ ਦੇ ਨਾਲ ਜੋੜ ਕੇ ਤਾਂ ਕਿ ਅਸੀਂ ਨਸ਼ਿਆਂ ਤੋਂ, ਹੋਰ ਬੁਰਾਈਆਂ ਤੋਂ ਬਚ ਸਕੀਏ। ਸੋ ਵਧੀਆ ਉਪਰਾਲਾ ਕੀਤਾ। ਸੋ ਬਹੁਤ ਬਹੁਤ ਧੰਨਵਾਦ ਕਰਦੇ ਪੰਜਾਬ ਸਰਕਾਰ ਦਾ, ਮੰਤਰੀ ਸਾਹਿਬ ਦਾ, ਜਿਹੜੇ ਇਹ ਵੱਖ-ਵੱਖ ਥਾਵਾਂ ਤੇ ਕਰਵਾ ਰਹੇ।
ਮੇਲੇ ਤੋਂ ਇਲਾਵਾ ਬਾਬਾ ਜੀ, ਇੱਕ ਪੰਜਾਬ ਦਾ ਬੜਾ ਵੱਡਾ ਮੁੱਦਾ ਹੈਗਾ ਵਾ ਇਸ ਵੇਲੇ ਚੱਲ ਰਿਹਾ, ਕਿਸਾਨਾਂ ਨਾਲ ਤੁਸੀਂ ਵੀ ਜੁੜੇ ਹੋਏ ਆ ਕਿਸਾਨਾਂ ਦੇ ਨਾਲ। ਇਸ ਵੇਲੇ ਕਿਸਾਨ ਜਿਹੜੇ ਨੇ ਦਿੱਲੀ ਵੱਲ ਕੂਚ ਕਰ ਰਹੇ ਨੇ, ਪੈਦਲ ਮੋਰਚਾ, ਕੀ ਕਹਿਣਾ ਚਾਹੋ ਕੇਂਦਰ ਸਰਕਾਰ ਨੂੰ?
ਉਹ ਨਾ ਕਿ ਉਹ ਜਿਹੜਾ ਕਿਸਾਨ, ਪੰਜਾਬ ਦੇ ਕਿਸਾਨ ਸਭ ਤੋਂ ਜ਼ਿਆਦਾ ਪੀੜਤ ਹੈ, ਕਿਉਂਕਿ ਇਹਨੇ ਪੂਰੇ ਭਾਰਤ ਦਾ ਢਿੱਡ ਭਰਿਆ। ਜਦੋਂ ਅਸੀਂ ਬਾਹਰੋਂ ਕਣਕਾਂ ਮੰਗਾਉਂਦੇ ਸੀ, ਬਾਹਰੋਂ ਚੌਲ ਮੰਗਾਉਂਦੇ ਸੀ, ਉਸ ਵੇਲੇ ਉਹ ਚੀਜ਼ਾਂ ਸਾਰੀਆਂ ਪੈਦਾ ਕੀਤੀਆਂ, ਖਾਦਾਂ ਪਾ ਪਾ ਕੇ ਧਰਤੀ ਕਮਜ਼ੋਰ ਕਰ ਲਈ, ਕੀਟਨਾਸ਼ਕ ਤੇ ਨਦੀਨਾਸ਼ਕ ਪਾ ਕੇ ਕਰ ਲਈ, ਪਰ ਪਾਣੀ ਵੀ ਮੁੱਕ ਗਿਆ। ਪਰ ਜਿਹੜੀਆਂ ਫਸਲਾਂ ਦਾ ਪਾਣੀ ਮੁੱਕਦਾ ਐਮਐਸਪੀ ਹੈ, ਜਿਹੜੀਆਂ ਫਸਲਾਂ ਉਹਨਾਂ ਦੀ ਗਰੰਟੀ ਨਹੀਂ। ਉਹ ਕਿਸਾਨ ਇਹੀ ਮੰਗਦੇ ਕਿ ਸਾਡੀਆਂ ਜਿਹੜੀਆਂ ਫਸਲਾਂ ਸੀ ਉਹ ਬੀਜੀਆਂ, ਉਹਨਾਂ ਦੀ ਗਰੰਟੀ ਹੋਵੇ ਤਾਂ ਕਿ ਇਹ ਤਾਂ ਮਗਰੋਂ ਸਾਡੀ ਫਸਲ ਹੋਵੇ। ਇਹ ਆਵਾਜ਼ ਵੱਲੋਂ ਸਵਾਮੀਨਾਥਨ ਦੀ ਰਿਪੋਰਟ ਕੱਟੀ ਆਈ ਹੋਈ ਹੈ, ਸਾਰੀ ਅੱਗੇ ਦਿੱਤੀਆਂ ਵੀ ਸੀ ਸਰਕਾਰ ਨੇ, ਪਰ ਜਦੋਂ ਮੋਰਚਾ ਖਤਮ ਹੋਇਆ, ਦੁਬਾਰਾ ਕਿਸਾਨ ਜਿਹੜਾ ਹੈ ਬੱਚਿਆਂ ਨੂੰ ਦੱਸਿਆ ਉਹ ਜਿਹੜੀਆਂ ਹੱਕੀ ਮੰਗਾਂ ਉਹਨਾਂ ਦੇ ਵਾਸਤੇ ਹੀ ਕਰ ਰਿਹਾ, ਜਿਹੜੀਆਂ ਹੱਕੀ ਮੰਗਾਂ ਪੂਰੀਆਂ ਹੋਣੀਆਂ ਚਾਹੀਦੀਆਂ ਸਰਕਾਰ ਨੂੰ, ਉਹਦਾ ਕਰਕੇ ਮੁੱਕਰਨਾ।
ਫੈਸਟੀਵਲ ਦਾ ਤੀਸਰਾ ਦਿਨ ਸੀਗਾ, ਕਿਸ ਤਰ੍ਹਾਂ ਦਾ ਜਿਹੜਾ ਪ੍ਰੋਗਰਾਮ ਰਿਹਾ ਵਾ?
ਜੀ, ਜਿਵੇਂ ਕਿ ਤੁਹਾਨੂੰ ਪਤਾ ਹੈ, ਅਸੀਂ 3 ਦਿਨਾਂ ਦਾ ਹੈਰੀਟੇਜ ਫੈਸਟੀਵਲ ਪੰਜਾਬ ਸਰਕਾਰ ਦਾ ਸਦਕੇ ਟੂਰਿਜ਼ਮ ਤੇ ਕਲਚਰ ਵਿਭਾਗ ਪੰਜਾਬ ਅਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ 3 ਦਿਨਾਂ ਦਾ ਇਹ ਆਯੋਜਨ ਕੀਤਾ ਗਿਆ ਸੀਗਾ। ਅੱਜ ਉਹਦਾ ਆਖਰੀ ਦਿਨ ਸੀਗਾ ਔਰ ਆਖਰੀ ਪਰਫਾਰਮੈਂਸ, ਜਿਵੇਂ ਤੁਹਾਨੂੰ ਪਤਾ ਹੈ, ਮਨਮੋਹਨ ਵਾਰਿਸ, ਜੋ ਕਿ ਬੜੇ ਜਾਣੇ ਮਾਨੇ ਪ੍ਰਸਿੱਧ ਗਾਇਕ ਨੇ, ਉਹਨਾਂ ਵੱਲੋਂ ਆਖਰੀ ਆਪਣੀ ਪਰਫਾਰਮੈਂਸ ਦਿੱਤੀ ਗਈ। ਔਰ ਮੈਂ ਇੱਕ ਵਾਰ ਧੰਨਵਾਦ ਕਰਾਂਗਾ ਸਾਰੇ ਮੀਡੀਆ ਦੇ ਸਾਥੀਆਂ ਨੂੰ, ਸਾਰੇ ਟੀਮ ਨੂੰ, ਜਿਨ੍ਹਾਂ ਨੇ ਇਸ ਪੂਰੇ ਪ੍ਰੋਗਰਾਮ ਨੂੰ ਬਹੁਤ ਸੁਚੱਜੇ ਢੰਗ ਨਾਲ ਆਰਗੇਨਾਈਜ਼ ਕੀਤਾ। ਨਾਲ ਦੀ ਨਾਲ ਸਾਰੇ ਜੋ ਕਪੂਰਥਲਾ ਦੇ ਜੋ ਵਾਸੀ ਨੇ, ਵਸਨੀਕ ਨੇ, ਜੋ ਕਿ ਇਹਦੇ ਵਿੱਚ ਸ਼ਾਮਿਲ ਹੋਏ ਔਰ ਬਹੁਤ ਵਧੀਆ ਰਿਸਪੌਂਸਿਬਲ ਵੇ ਨਾਲ ਉਹ ਇਸ ਹੈਰੀਟੇਜ ਫੈਸਟੀਵਲ ਦੇ ਵਿੱਚ ਆਏ। ਔਰ ਇਹੀ ਮੈਂ ਕਹਿਣਾ ਚਾਹੂੰਗਾ ਕਿ ਇਹ ਜੋ ਹੈਰੀਟੇਜ ਫੈਸਟੀਵਲ ਹੈ, ਇਹਦਾ ਜੋ ਮੁੱਖ ਉਦੇਸ਼ ਇਹੀ ਸੀਗਾ ਕਿ ਅਸੀਂ ਆਪਣੇ ਇਸ ਸ਼ਹਿਰ ਦੀ ਵਿਰਾਸਤ ਨੂੰ ਵੱਧ ਤੋਂ ਵੱਧ ਪ੍ਰਮੋਟ ਕਰੀਏ ਔਰ ਪ੍ਰਮੋਟ ਕਰਕੇ ਅਗਲੀ ਜਨਰੇਸ਼ਨ ਤੱਕ ਵੀ ਉਹਨੂੰ ਪਹੁੰਚਾਈਏ। ਤਾਂ ਮੈਨੂੰ ਲੱਗਦਾ ਹੈ ਉਸ ਮਕਸਦ ਦੇ ਵਿੱਚ ਅਸੀਂ ਕੁਝ ਹੱਦ ਤੱਕ ਜ਼ਰੂਰ ਜ਼ਰੂਰ ਸਾਨੂੰ ਸਕਸੈਸ ਮਿਲੀ ਹੈ ਔਰ ਸਾਰਿਆਂ ਦੇ ਸਦਕੇ ਇਹ ਬਹੁਤ ਵਧੀਆ ਪ੍ਰੋਗਰਾਮ ਅਸੀਂ ਅੱਜ ਕੰਕਲੂਡ ਕੀਤਾ ਹੈ। ਤਾਂ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਧੰਨਵਾਦ।